ਖਾਸੀਅਤ ਸਰ, ਏਸੀ ਲਾਇਆ, ਐਲਈਡੀ ਲਾਈ ਆ ਤੇ ਹੋਰ Wi-Fi ਵੀ ਕੀਤਾ ਹੈ, ਹੋਮ ਥੀਏਟਰ ਵਗੈਰਾ ਸਾਰਾ, ਐਲਈਡੀ ਲਾਈਟਾਂ ਲੱਗੀਆਂ, ਸਾਰਾ ਕੁਝ ਪੀਵੀਸੀ ਹੋਈ ਆ। ਹਾਂਜੀ, ਕੈਮਰਾ ਵੀ ਲੱਗਾ ਹੈ, ਸੀਸੀਟੀਵੀ ਕੈਮਰਾ ਵੀ। ਐਲਈਡੀ ਸਰ, ਗੁਰੂ ਮਹਾਰਾਜ ਦੀ ਬਾਣੀ ਚੱਲਦੀ ਰਹਿੰਦੀ ਆ ਰਾਤ ਨੂੰ ਵੀ ਤੇ ਸਵੇਰੇ ਵੀ, ਸਾਰੀ ਦਿਹਾੜੀ ਗੁਰੂ ਮਹਾਰਾਜ ਦੀ ਬਾਣੀ ਚੱਲਣੀ ਹੈ।
ਕਿੰਨਾ ਕਿਸ ਪੂਰੇ ਜਿਹੜਾ ਤੁਸੀਂ ਇਹ ਮੋਡੀਫਿਕੇਸ਼ਨ ਕੀਤੀ ਹੈ, ਕਿੰਨੇ ਕੁ ਪੈਸੇ ਜਿਹੜੇ ਇਹਦੇ ਉੱਪਰ ਲੱਗ ਗਏ?
ਪੈਸੇ ਸਾਰੇ ਲੱਖ ਡੇਢ ਲੱਖ ਦੇ ਕਰੀਬ ਆ ਗਿਆ ਖਰਚਾ, ਡੇਢ ਕੁ ਲੱਖ ਦੇ ਕਰੀਬ ਖਰਚਾ ਆ ਗਿਆ ਹੈ ਸਾਰਾ।
ਖਾਲਸਾ ਹੀ ਜਾਹੋ ਜਲਾਲ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਕੌਮੀ ਤਿਉਹਾਰ ਹੋਲਾ ਮਹੱਲਾ ਖਾਲਸੇ ਦੇ ਪ੍ਰਗਟ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਉੱਥੇ ਖਾਸ ਤੌਰ ਤੇ ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਸ਼ੌਕੀਨ ਗੱਭਰੂ ਜਿੱਥੇ ਆਸਥਾ ਦੇ ਨਾਲ ਲਬਰੇਜ਼ ਹੋ ਕੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ, ਉੱਥੇ ਖਾਸ ਤੌਰ ਤੇ ਹਰ ਵਾਰ ਹੋਲਾ ਮਹੱਲਾ ਦੇ ਮੌਕੇ ਤੇ ਖਾਸ ਤੌਰ ਤੇ ਸ਼ਿੰਗਾਰ ਕੇ ਜਿਹੜੀਆਂ ਆਪਣੀਆਂ ਟਰਾਲੀਆਂ ਲੈ ਕੇ ਆਉਂਦੇ ਨੇ ਤੇ ਉਹ ਟਰਾਲੀਆਂ ਖਿੱਚ ਦਾ ਕੇਂਦਰ ਰਹਿੰਦੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਟਰਾਲੀ ਦੀ ਜਿਹੜੀ ਤਸਵੀਰ ਦਿਖਾਵਾਂਗੇ, ਕੀ ਕੀ ਖੂਬੀਆਂ ਨੇ, ਕੀ ਕੀ ਖਾਸੀਅਤਾਂ ਨੇ ਇਸ ਟਰਾਲੀ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਫਿਰ ਨਾਲ ਗੱਲਬਾਤ ਵੀ ਕਰਾਂਗੇ। ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਸਭ ਤੋਂ ਪਹਿਲਾਂ ਦਿਖਾਇਆ ਜਾਵੇ ਕਿ ਟਰਾਲੀ ਨੂੰ ਕਿਸ ਤਰੀਕੇ ਦੇ ਨਾਲ ਮਾਡਰਨ ਟਰਾਲੀ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਏਅਰ ਕੰਡੀਸ਼ਨਰ ਜਿੱਥੇ ਲੱਗਿਆ ਹੋਇਆ ਹੈ, ਕਿਉਂਕਿ ਗਰਮੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ, ਮੌਸਮ ਮੌਸਮ ਜਿਹੜਾ ਤਬਦੀਲ ਹੋ ਚੁੱਕਿਆ ਹੈ। ਐਸੇ ਦੇ ਵਿੱਚ ਏਅਰ ਕੰਡੀਸ਼ਨਰ ਲਗਾਇਆ ਗਿਆ ਹੈ ਤਾਂ ਜੋ ਜਦੋਂ ਇੱਥੇ ਰਾਤ ਨੂੰ ਆਰਾਮ ਕਰਨ ਤਾਂ ਕੋਈ ਦਿੱਕਤ, ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਸ ਤੋਂ ਇਲਾਵਾ ਤਮਾਮ ਸੁਵਿਧਾਵਾਂ, ਚਾਹੇ ਚਾਰਜਿੰਗ ਪੁਆਇੰਟਸ ਦੀ ਗੱਲ ਕੀਤੀ ਜਾਵੇ, ਦਸ ਬਾਰਾਂ ਜਿਹੜੇ ਚਾਰਜਿੰਗ ਪੁਆਇੰਟਸ ਇੱਥੇ ਲਗਾਏ ਨੇ, ਛੋਟੀਆਂ ਐਲ ਈ ਡੀ ਲਾਈਟਾਂ ਲਗਾਈਆਂ ਗਈਆਂ ਨੇ, ਪੀ ਵੀ ਸੀ ਦਾ ਕੰਮ ਕੀਤਾ ਗਿਆ ਹੈ। ਸੋ ਇੱਕ ਖੂਬਸੂਰਤ ਚੀਜ਼ ਜਿਹੜੀ ਪੇਸ਼ ਕੀਤੀ ਹੈ, ਇਹ ਇਸ ਵਾਰ ਨਹੀਂ ਹੈ, ਹਰ ਵਾਰ ਮੇਲੇ ਦੇ ਉੱਪਰ ਇੱਕ ਤੋਂ ਵੱਧ ਕੇ ਇੱਕ ਸ਼ੌਕੀਨ ਜਿਹੜੇ ਖਾਸ ਤੌਰ ਤੇ ਸ਼ਰਧਾਲੂ ਆਉਂਦੇ ਨੇ ਤੇ ਜਿੱਥੇ ਧਾਰਮਿਕ ਆਸਥਾ ਉਹਨਾਂ ਦੇ ਵਿੱਚ ਹੁੰਦੀ ਹੈ, ਉੱਥੇ ਇਹ ਵੀ ਕੋਸ਼ਿਸ਼ ਹੁੰਦੀ ਹੈ ਕਿ ਪੂਰੇ ਮਨ ਦੇ ਨਾਲ ਜਿਹੜੀ ਇਹ ਟਰਾਲੀ ਜਿਹੜੀ ਉਹ ਤਿਆਰ ਕੀਤੀ ਹੈ, ਉਹ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਬਣੇ। ਸੋ ਤਸਵੀਰਾਂ ਲੋਕ ਇੱਥੇ ਆ ਕੇ ਖਿਚਵਾਉਂਦੇ ਨੇ। ਨੌਜਵਾਨ ਵੀਰ ਬੈਠੇ ਨੇ, ਪਿੰਡ ਮਿਆਣੀ ਤਰਨ ਤਾਰਨ ਦੇ ਇਹ ਨੌਜਵਾਨ ਵੀਰ ਨੇ, ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕੀ ਕੀ ਖਾਸੀਅਤ ਇਸ ਟਰਾਲੀ ਦੇ ਵਿੱਚ ਹੈ। ਤੁਸੀਂ ਦੇਖੋ ਕਿ ਪੰਛੀ ਵੀ ਜਿਹੜਾ ਲਗਾਇਆ ਹੋਇਆ ਹੈ, ਇੱਕ ਪੂਰਾ ਫੀਲ ਦੇਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹੋਲਾ ਮਹੱਲਾ ਦੀ ਜੇਕਰ ਗੱਲ ਕਰਾਂ ਤਾਂ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਪੰਜਾਹ ਲੱਖ ਦੇ ਕਰੀਬ ਜਦੋਂ ਸੰਗਤ ਆਉਂਦੀ ਹੈ ਤਾਂ ਪੂਰੀਆਂ ਸਰਾਵਾਂ ਚਾਹੇ ਜਿੰਨੀਆਂ ਵੀ ਹੋਣ, ਰਿਹਾਇਸ਼ਾਂ ਦੇ ਪ੍ਰਬੰਧ ਥੁੜਦੇ ਨੇ। ਉਸ ਤੋਂ ਇਲਾਵਾ ਹੋਟਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਨੂੰ ਇੱਕ ਰਾਤ ਦੇ ਲਈ ਕਮਰਾ ਮਿਲਦਾ ਹੈ। ਐਸੇ ਦੇ ਵਿੱਚ ਇੱਕ ਚੀਜ਼ ਇਹਨਾਂ ਦੇ ਵੱਲੋਂ ਆਪਣੇ ਆਪ ਬਣਾਈ ਗਈ ਕਿ ਪੰਦਰਾਂ ਵੀਹ ਵਿਅਕਤੀ ਜਿਹੜੇ ਨੇ ਉਹ ਟਰਾਲੀ ਦੇ ਵਿੱਚ ਆਰਾਮ ਕਰ ਸਕਦੇ ਨੇ, ਏਸੀ ਲੱਗਿਆ ਹੋਇਆ, ਪਾਣੀ ਦਾ ਪ੍ਰਬੰਧ ਹੈ। ਇਸ ਤੋਂ ਇਲਾਵਾ ਹਰ ਉਹ ਫੈਸਿਲਿਟੀ ਜਿਹੜੀ ਇੱਕ ਵਧੀਆ ਹੋਟਲ ਦੇ ਕਮਰੇ ਦੇ ਵਿੱਚ ਹੋਵੇ ਉਹ ਮੌਜੂਦ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਜਿੰਦਰ ਸਿੰਘ ਨਾਂ ਹੈ ਜੀ ਵੀਰ ਜੀ ਆਪਣਾ, ਪਿੰਡ ਆਪਣਾ ਮਿਆਣੀ ਆ।
ਸੁਖਜਿੰਦਰ ਜੀ, ਜਿਵੇਂ ਮੈਂ ਟਰਾਲੀ ਦੀ ਇੰਟਰੋਡਕਸ਼ਨ ਦਿੱਤੀ ਹੈ, ਇੱਕ ਸਵਾਲ ਮੇਰੇ ਦਿਮਾਗ 'ਚ ਆਉਂਦਾ ਕਿ ਇਹ ਜਿਹੜਾ ਮੇਲਾ ਹੈ ਆਸਥਾ ਦੇ ਨਾਲ ਭਰਪੂਰ ਹੈ, ਲੋਕੀ ਮੱਥਾ ਟੇਕਣ ਦੇ ਲਈ ਆਉਂਦੇ ਨੇ। ਫਿਰ ਦੂਜੀ ਚੀਜ਼ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਟਰਾਲੀ ਜਿਹੜੀ ਬੜੀ ਹਾਰ ਸ਼ਿੰਗਾਰ ਕੇ ਲਿਆਉਂਦੇ ਹੋ, ਕੀ ਕਾਰਨ ਹੈ?
ਕਰਨ ਵੀਰ ਜੀ, ਇਹ ਆ ਸ਼ੌਂਕ ਹੈ ਸਾਡਾ ਤੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਆਈਦਾ ਏ। ਉਹ ਦਿਲ ਚੋਂ ਭਾਵਨਾ ਏ ਗੁਰੂ ਮਹਾਰਾਜ ਦੇ ਲਈ ਸਾਡੇ ਜੀ, ਤੇ ਇੱਥੇ ਵਿਖਾਈਦਾ ਆ, ਸਾਰੇ ਲੋਕੀ ਆ ਲੈ ਕੇ ਆਏ ਆ ਟਰਾਲੀਆਂ ਸੰਗਤ, ਤੇ ਆਪਾਂ ਵੀ ਤਿਆਰ ਕੀਤਾ ਇਸੇ ਲਈ ਟਰਾਲਾ।
ਟਰਾਲੀ ਦੀ ਜੇਕਰ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਅਗਰ ਤੁਸੀਂ ਗਿਣਾ ਸਕੋ?
ਖਾਸੀਅਤ ਸਰ, ਏਸੀ ਲਾਇਆ, ਐਲਈਡੀ ਲਾਈ ਆ ਤੇ ਹੋਰ Wi-Fi ਵੀ ਕੀਤਾ ਹੈ, ਹੋਮ ਥੀਏਟਰ ਵਗੈਰਾ ਸਾਰਾ, ਐਲਈਡੀ ਲਾਈਟਾਂ ਲੱਗੀਆਂ, ਸਾਰਾ ਕੁਝ ਪੀਵੀਸੀ ਹੋਈ ਆ। ਹਾਂਜੀ, ਕੈਮਰਾ ਵੀ ਲੱਗਾ ਹੈ, ਸੀਸੀਟੀਵੀ ਕੈਮਰਾ ਵੀ।
ਐਲਈਡੀ ਲਾਉਣ ਦਾ ਕੀ ਮਕਸਦ ਹੈ?
ਐਲਈਡੀ ਸਰ, ਗੁਰੂ ਮਹਾਰਾਜ ਦੀ ਬਾਣੀ ਚੱਲਦੀ ਰਹਿੰਦੀ ਆ ਰਾਤ ਨੂੰ ਵੀ ਤੇ ਸਵੇਰੇ ਵੀ, ਸਾਰੀ ਦਿਹਾੜੀ ਗੁਰੂ ਮਹਾਰਾਜ ਦੀ ਬਾਣੀ ਚੱਲਣੀ ਹੈ।
ਇਹ ਵੀ ਕਨਸੈਪਟ ਸੀ ਕਿ ਹੋਲਾ ਮਹੱਲਾ ਤੇ ਜਦੋਂ ਤੁਸੀਂ ਆਉਂਦੇ ਹੋ ਤਾਂ ਕਮਰਿਆਂ ਦੀ ਵੀ ਬੜੀ ਥੋੜ ਹੁੰਦੀ ਹੈ, ਹੋਟਲ ਬੜੇ ਮਹਿੰਗੇ ਹੁੰਦੇ ਨੇ, ਟਰਾਲੀ ਦੇ ਵਿੱਚ ਤੁਸੀਂ ਹੋਟਲ ਬਣਾ ਦਿੱਤਾ।
ਹਾਂਜੀ ਸਰ, ਹੋਟਲ ਮਿਲਦਾ ਹੀ ਨਹੀਂ ਹੈ ਇੱਥੇ, ਕਮਰਾ ਮਿਲਣ ਦਾ ਬਹੁਤ ਔਖਾ ਕੰਮ, ਤੇ ਇਸ ਲਈ ਟਰਾਲੀ ਤਿਆਰ ਕੀਤੀ ਆ। ਅਸੀਂ ਦਸ ਪੰਦਰਾਂ ਜਾਣੇ ਆ ਤੇ ਉਹਨਾਂ ਨੇ ਇਸ ਤਰ੍ਹਾਂ ਟਰਾਲੀ ਦੇ ਵੀ ਪੈਸੇ ਲਾ ਕੇ ਉਸ ਹਿਸਾਬ ਨਾਲ ਤੇ ਟਰਾਲੀ 'ਚ ਸੌਣ ਬਹਿਣ ਦਾ ਪ੍ਰੋਗਰਾਮ ਬਣਾਇਆ ਸਾਰਾ।
ਸੀਸੀਟੀਵੀ ਕੈਮਰੇ ਵੀ ਟਰਾਲੀ ਦੇ ਵਿੱਚ ਲਗਾਏ ਹੋਏ, ਪੂਰੀ ਸਰਵੇਲੈਂਸ ਵੀ ਰੱਖੀ ਜਾ ਰਹੀ ਹੈ।
ਹਾਂਜੀ ਸਰ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਜੋ ਮਾਹੌਲ ਚੱਲਦਾ ਹੈ, ਉਸ ਲਈ ਸੀਸੀਟੀਵੀ ਕੈਮਰੇ ਵੀ ਲਾਏ ਆ ਵੀ ਕੱਲ੍ਹ ਨੂੰ ਕਿਸੇ ਨੂੰ ਗੱਲ ਜੂ ਕਰਨੀ ਆ ਤੇ ਸੀਸੀਟੀਵੀ 'ਚ ਵੇਖ ਕੇ ਵੀ ਇਦਾਂ ਹੋ ਸਕਦਾ।
ਕਿੰਨਾ ਕਿਸ ਪੂਰੇ ਜਿਹੜਾ ਤੁਸੀਂ ਇਹ ਮੋਡੀਫਿਕੇਸ਼ਨ ਕੀਤੀ ਹੈ, ਕਿੰਨੇ ਕੁ ਪੈਸੇ ਜਿਹੜੇ ਇਹਦੇ ਉੱਪਰ ਲੱਗਦੇ ਨੇ?
ਪੈਸੇ ਸਾਰੇ ਲੱਖ ਡੇਢ ਲੱਖ ਦੇ ਕਰੀਬ ਆ ਗਿਆ ਖਰਚਾ, ਡੇਢ ਕੁ ਲੱਖ ਦੇ ਕਰੀਬ ਖਰਚਾ ਆ ਗਿਆ ਹੈ ਸਾਰਾ, ਏਸੀ ਉਸੀ ਕੱਢ ਕੇ।
ਤੇ ਕਿੰਨੇ ਕੁ ਤੁਹਾਡੀ ਟੀਮ ਮੈਂਬਰ ਕਿੰਨੇ ਕੁ ਹੈ, ਤੁਸੀਂ ਕਿੰਨੇ ਕੁ ਪਿੰਡੋਂ ਮੁੰਡੇ ਆਉਂਦੇ ਹੋ?
ਸਰ, ਅਸੀਂ ਦਸ ਜਾਣੇ ਆਏ ਆ ਪਿੰਡੋਂ, ਦਸ ਦਸ ਕੀ ਜਾਣੇ ਆਏ ਆ ਕਿਤੇ।
ਤੇ ਜਦੋਂ ਲੋਕ ਆ ਕੇ ਫੋਟੋਆਂ ਖਿਚਾਉਂਦੇ ਨੇ ਟਰਾਲੀ ਦੇ ਨਾਲ, ਫਿਰ ਕਿਸ ਤਰ੍ਹਾਂ ਦਾ ਅਹਿਸਾਸ ਹੁੰਦਾ ਅੰਦਰ?
ਵਧੀਆ ਸਰ, ਫੀਲ ਆਉਂਦੀ ਆ, ਲੋਕੀ ਟਰਾਲੀ ਨਾਲ ਫੋਟੋਆਂ ਖਿਚਾਉਂਦੇ ਆ, ਅੰਦਰ ਬਹਿੰਦੇ ਆ ਸੰਗਤ, ਬਹੁਤ ਵਧੀਆ ਲੱਗਦਾ ਏ, ਮਨ ਨੂੰ ਸਕੂਨ ਜਿਹਾ ਮਿਲਦਾ ਏ ਵੀ ਨਹੀਂ ਕੁਝ ਕੀਤਾ ਏ ਤੇ ਵਧੀਆ ਲੋਕਾਂ ਨੂੰ ਵੀ ਵਧੀਆ ਲੱਗ ਰਿਹਾ ਏ।
ਅੱਛਾ, ਬਹੁਤ ਬਹੁਤ ਸਾਰੇ ਲੋਕ ਐਸੇ ਵੀ ਹੈ ਜਿਹੜੇ ਇਹ ਕਹਿੰਦੇ ਨੇ ਕਿ ਹੋਲਾ ਮਹੱਲਾ ਦੇ ਵਿੱਚ ਸਮੇਂ ਦੇ ਨਾਲ ਤਬਦੀਲੀ ਆ ਰਹੀ ਹੈ ਤੇ ਹੁੱਲੜਬਾਜੀ ਜ਼ਿਆਦਾ ਵੱਧ ਵੱਧ ਗਈ ਹੈ, ਲੋਕ ਸਲੈਂਸਰ ਖੋਲ ਕੇ ਆਉਂਦੇ ਨੇ, ਉੱਚੀ ਉੱਚੀ ਡੈਕ ਲਗਾਉਂਦੇ ਨੇ, ਪਰ ਮੈਂ ਦੇਖ ਰਿਹਾ ਤੁਹਾਡੇ ਬੜਾ ਉਰੇ ਸ਼ਾਂਤ ਹੈ। ਅਗਰ ਜੇ ਸਕਰੀਨ ਚੱਲ ਵੀ ਰਹੀ ਹੈ ਤਾਂ ਆਵਾਜ਼ ਬੜੀ ਮੱਧਮ ਹੈ, ਆਰਾਮ ਦੇ ਨਾਲ ਤੁਸੀਂ ਬੈਠੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਕੋਈ ਆਪਣਾ ਹੁੱਲੜਬਾਜੀ ਵਾਲਾ ਕੰਮ ਨਹੀਂ ਆ। ਟਰੈਕਟਰ ਆਪਾਂ ਸਿੰਪਲ ਲਿਆਂਦਾ ਜਿੱਦਾਂ ਹੁੰਦਾ ਹੈ, ਟਰਾਲਾ ਵੀ ਆ ਵੇਖੋ, ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਗੁਰੂ ਮਹਾਰਾਜ ਦੀ ਬਾਣੀ ਚੱਲਣੀ, ਹੋਰ ਕੋਈ ਹੁੱਲੜਬਾਜੀ ਨਹੀਂ ਅਸੀਂ ਕਰਨੀ, ਤੇ ਐ ਵਧੀਆ ਤਰੀਕੇ ਨਾਲ ਬੈਠੇ ਸਾਰੇ ਮੁੰਡੇ।
ਬਿਲਕੁਲ ਗੁਰੂ ਘਰ ਦੇ ਨੇੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਤਮਸਤਕ ਹੋਇਆ, ਮੱਥਾ ਟੇਕਿਆ?
ਹਾਂਜੀ ਸਰ, ਮੱਥਾ ਟੇਕ ਆਈਦਾ, ਸ਼ਾਮ ਨੂੰ ਚੱਲ ਜਾਈਦਾ ਫੇਰ ਰੋਜ਼ ਹੀ। ਹਾਂਜੀ।
ਤੇ ਰਾਤਾਂ ਨੂੰ ਜਿਹੜਾ ਤੁਸੀਂ ਫਿਰ ਇਸੇ ਟਰਾਲੀ ਦੇ ਵਿੱਚ ਆਰਾਮ ਕਰਦੇ ਹੋ?
ਹਾਂਜੀ ਸਰ, ਇੱਥੇ ਹੀ ਪਈਦਾ ਫਿਰ, ਨੌ ਦਸ ਜਾਣੇ ਆ, ਇੱਥੇ ਪੈ ਜਾਂਦੇ, ਵਧੀਆ ਤਰੀਕੇ ਨਾਲ ਪੈ ਜਾਂਦੇ ਸਾਰੇ ਹੀ।
ਜਗ੍ਹਾ ਕਾਫੀ ਹੈ ਜੇ ਕਿਸੇ ਹੋਰ ਨੇ ਸੌਣਾ ਹੋਵੇ, ਆਰਾਮ ਕਰਨਾ ਹੋਵੇ ਤਾਂ।
ਹਾਂਜੀ ਸਰ, ਜੇ ਆਉਂਦੇ ਆ ਵੀ ਯਾਰ ਬੇਲੀ ਜਾਂ ਕਿੱਦਾਂ ਵੀ ਸੰਗਤ ਆਉਣੀ, ਉਹਨਾਂ ਨੂੰ ਵੀ ਕਹਿ ਦਈਦਾ ਬਹਿ ਜਾਓ, ਪੈ ਜਾਓ ਲੰਮੇ, ਆਰਾਮ ਕਰ ਲਓ, ਕੋਈ ਚੱਕਰ ਨਹੀਂ ਆ। ਗਰਮੀ ਹੋ ਜਾਂਦੀ ਆ ਸਰ, ਅੱਜ ਤੇ ਮੌਸਮ ਠੰਡਾ ਹੈ, ਉਂਝ ਗਰਮੀ ਹੋ ਜਾਂਦੀ, ਏਸੀ ਚੱਲਦਾ ਰਹਿੰਦਾ ਹੈ, ਫਿਰ ਸੰਗਤ ਨੂੰ ਬਹਾ ਲਈਦਾ ਹੈ ਅੰਦਰ।
ਸਾਡੇ ਨਾਲ ਹੋਰ ਇੱਕ ਨੌਜਵਾਨ ਵੀਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਅ, ਭਾਜੀ, ਟਰਾਲੀ ਦੀਆਂ ਖਾਸੀਅਤਾਂ ਦੱਸ ਦਿੱਤੀਆਂ ਇਹਨਾਂ ਨੇ, ਕੀ ਕੀ ਖੂਬੀਆਂ ਨੇ ਟਰਾਲੀ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਕੁ ਮਨ ਨੂੰ ਤਸੱਲੀ ਹੁੰਦੀ ਹੈ ਕਿ ਜੇ ਮੇਲੇ ਚੱਲੇ ਆ, ਅ, ਮੱਥਾ ਵੀ ਟੇਕੀਏ ਜਾ ਕੇ ਤੇ ਨਾਲ ਪੂਰਾ ਟਰਾਲੀਆਂ ਨੂੰ ਵੀ ਹਾਰ ਸ਼ਿੰਗਾਰ ਕਰਕੇ ਲੈ ਕੇ ਜਾਈਏ, ਕਿਉਂਕਿ ਅ, ਕਿਸਾਨ ਦੀ ਪਛਾਣ ਵੀ ਹੈ ਟਰਾਲੀ ਕਿਤੇ ਨਾ ਕਿਤੇ?
ਹਾਂਜੀ ਹਾਂਜੀ। ਨਹੀਂ ਸਰ, ਬਹੁਤ ਵਧੀਆ ਫੀਲ ਹੁੰਦਾ ਵਾ ਜਦੋਂ ਟਰਾਲੀ ਲੈ ਕੇ ਆਉਂਦੇ ਆ। ਇੱਥੇ ਆਪਣੇ ਪਿੰਡੋਂ ਵੀ ਬਜ਼ੁਰਗ ਬਜ਼ੁਰਗ ਵੀ ਆਉਂਦੇ ਆ, ਉਹਨਾਂ ਨੂੰ ਵੀ ਇੱਥੇ ਆ ਕੇ ਬਹਿੰਦੇ ਆ, ਮਤਲਬ ਕਿ ਆਰਾਮ ਕਰਦੇ ਆ। ਹੋਰ ਵੀ ਜਿਹੜੇ ਬਜ਼ੁਰਗ ਆਉਂਦੇ ਆ, ਉਹਨਾਂ ਨੂੰ ਵੀ ਆਰਾਮ ਕਰਨ ਲਈ ਵਿੱਚ ਪਾਈਦਾ ਵਾ ਕਿ ਵਧੀਆ ਮਤਲਬ ਕਿ ਬਣਾਈ ਇਸੇ ਕੰਮ ਨੂੰ। ਹਾਂਜੀ।
ਸੋ ਬਿਲਕੁਲ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾਈ ਹੈ, ਇਹ ਸਿਰਫ ਇੱਕ ਟਰਾਲੀ ਇਸ ਸਮੇਂ ਤੁਹਾਨੂੰ ਦਿਖਾਈ ਹੈ, ਪਰੰਤੂ ਜੇਕਰ ਕਿਲਾ ਆਨੰਦਗੜ੍ਹ ਸਾਹਿਬ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿਚਕਾਰ ਜਿਹੜੀ ਰੋਡ ਹੈ, ਉਸ ਰੋਡ ਦੇ ਉੱਪਰ ਤਕਰੀਬਨ ਤਕਰੀਬਨ ਸੱਠ ਤੋਂ ਸੱਤਰ ਇਸੇ ਤਰੀਕੇ ਦੀਆਂ ਜਿਹੜੀਆਂ ਟਰਾਲੀਆਂ ਹਾਰ ਸ਼ਿੰਗਾਰ ਕੇ ਖੜੀਆਂ ਨੇ, ਕਿਉਂਕਿ ਟਰੈਕਟਰ ਤੇ ਟਰਾਲੀ ਕਿਸਾਨ ਦੀ ਜਿਹੜੀ ਪੰਜਾਬ ਦਾ ਕਿਸਾਨ ਹੈ ਉਹਦੀ ਪਹਿਚਾਣ ਵੀ ਹੈ। ਤੇ ਖਾਸ ਤੌਰ ਤੇ ਜਦੋਂ ਗਲੋਬਲਾਈਜੇਸ਼ਨ ਦਾ ਜ਼ਮਾਨਾ ਹੈ ਤਾਂ ਇਹ ਨੌਜਵਾਨ ਜਿਹੜੇ ਬਹੁਤ ਸਾਰੇ ਫੋਰਨ ਵੀ ਰਹਿੰਦੇ ਨੇ, ਪੜ੍ਹਨ ਲਈ ਗਏ ਨੇ, ਵਾਪਸ ਆਉਂਦੇ ਨੇ, ਲੱਖਾਂ ਰੁਪਏ ਖਰਚ ਕਰਕੇ ਆਪਣੀਆਂ ਟਰਾਲੀਆਂ ਨੂੰ ਮੋਡੀਫਾਈ ਕਰਕੇ ਇਹ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇਖਣ ਦੇ ਲਈ ਆਉਂਦੇ ਨੇ। ਤੇ ਮੈਸੇਜ ਇਹਨਾਂ ਦਾ ਸਾਫ਼ ਹੈ ਕਿ ਜਿੱਥੇ ਅਸੀਂ ਟਰਾਲੀਆਂ ਨੂੰ ਹਾਰ ਸ਼ਿੰਗਾਰ ਕਰਕੇ ਲੈ ਕੇ ਆਈਏ, ਉੱਥੇ ਖਾਸ ਤੌਰ ਤੇ ਗੁਰੂ ਸਾਹਿਬ ਦਾ ਜਿਹੜਾ ਦਿੱਤਾ ਹੋਇਆ ਉਪਦੇਸ਼ ਹੈ, ਉਸ ਉਪਦੇਸ਼ ਨੂੰ ਧਾਰਨ ਕਰਕੇ ਆਪਣੀ ਜ਼ਿੰਦਗੀ ਨੂੰ ਜਿਹੜਾ ਬਤੀਤ ਕਰੀਏ, ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਈਏ ਤੇ ਡਿਸਪਲਿਨ ਦੇ ਵਿੱਚ ਰਹੀਏ। ਕੈਮਰਾਮੈਨ ਅਜੇ ਪਾਲ ਦੇ ਨਾਲ ਬੀਐਸ ਚਾਨਾ, PTC News, ਸ਼੍ਰੀ ਅਨੰਦਪੁਰ ਸਾਹਿਬ।